ਆ ਵਾਹਿਗੁਰੂ ਸੁਖੀ ਰੱਖੇ।
ਬਾਬਾ, ਮੇਰੇ ਕੋਲੇ ਤਾਂ ਕੀ ਆ, ਉੱਥੇ ਸਰਦਾਰ ਗਾਂਹ ਬੈਠਾ ਕੋਲੇ ਕੋਲ ਤਾਂ।
ਅੱਗੇ ਬੈਠਾ ਸਦਾ ਚੜ੍ਹਦੀਆਂ ਕਲਾ 'ਚ ਰਹੇ। ਆ ਦੇਈ ਸਾਈਡ ਸੰਤਾਂ ਨੂੰ ਤਕਦੀਰ ਵੇਖ ਦਿੰਨੇ ਆ ਬੱਚਾ।
ਨਹੀਂ ਨਹੀਂ, ਸਰਦਾਰਾਂ ਦੀ ਤਕਦੀਰ ਦੇਖੋ, ਬਸ ਸਾਡੀ ਤਾਂ ਆਹੀ ਕੁਝ ਲਿਖਿਆ ਗਿਆ।
ਜੈ ਸੰਤਾਂ ਦੀ।
ਘਰਾਂ 'ਚ ਤਾਂ ਮੰਗਣਾ ਹੀ ਮੰਗਣਾ, ਹੁਣ ਖੇਤਾਂ ਨੂੰ ਵੀ ਤੁਰ ਪਏ। ਬੱਲੇ ਸਾਧੜਿਓ।
ਹਰੀ ਓਮ ਬੱਚਾ।
ਉਹ ਬਾਬਾ, ਖੇਤਾਂ 'ਚ ਤਾਂ ਬਖਸ਼ ਦਿਆ ਕਰੋ।
ਉਹ ਅਕਾਲ ਪੁਰਖ ਲਿਆਉਂਦਾ ਬੱਚਾ।
ਕਿਉਂ, ਮੇਰੇ ਕੀ ਫੁੱਲ ਲੱਗੇ ਐ?
ਕੋਈ ਮੈਂ ਤੈਨੂੰ ਲੁੱਟਣ ਨਹੀਂ ਆਇਆ ਬੱਚਾ, ਮੈਂ ਤਾਂ ਮੱਥੇ ਦੀਆਂ ਤਕਦੀਰਾਂ, ਹੱਥ ਦੀਆਂ ਲਕੀਰਾਂ ਵੇਖ ਕੇ ਦੱਸਦਾ। ਤੈਥੋਂ ਦੋ ਰੁਪਈਆਂ ਦਾ ਲਾਲਚ ਨਹੀਂ ਕਰਦਾ ਬੱਚਾ, ਤੈਥੋਂ ਕੁਝ ਲੈ ਕੇ ਨਹੀਂ ਜਾਣਾ, ਤੈਨੂੰ ਸੰਤਾਂ ਨੇ ਦੇ ਕੇ ਜਾਣਾ।
ਤੇ ਦਸ ਪੰਦਰਾਂ ਦਿਨ ਹੋ ਗਏ, ਉਦੋਂ ਤਾਂ ਪਿੰਡ ਕਣਕ ਮੰਗਦਾ ਫਿਰਦਾ ਸੀ ਤੂੰ।
ਅਸੀਂ ਹਰਿਦੁਆਰ ਰਹਿੰਦੇ ਹਾਂ ਬੱਚਾ।
ਹਰਿਦੁਆਰ? ਮੈਂ ਤੈਨੂੰ ਖੁਦ ਵੇਖਿਆ।
ਬੱਚਾ, ਮੈਂ ਝੂਠ ਨਹੀਂ ਬੋਲ।
ਤੇ ਹਰਿਦੁਆਰ ਕਿੱਥੋਂ ਕਿੱਥੋਂ ਆ ਗਿਆ ਤੂੰ?
ਬੱਚਾ, ਤੈਨੂੰ ਗਲਤ ਸੁਣ ਗਿਆ, ਮੈਂ ਕਿਹਾ ਹਰ ਵਾਰ ਹਰ ਵਾਰ ਅੱਗੇ ਜਾਂਦੇ ਆ ਬੱਚਾ, ਮੰਗਦੇ ਆ।
ਅੱਛਾ ਅੱਛਾ,
ਸੰਤਾਂ ਦਾ ਕੰਮ ਆ ਮੰਗਣਾ ਬੱਚਾ।
ਚਲੋ ਠੀਕ ਹੈ, ਪਰ ਮੈਂ ਤਾਂ ਹੱਥ ਵਿਖਾਉਣ 'ਚ ਵਿਸ਼ਵਾਸ ਨਹੀਂ ਰੱਖਦਾ।
ਬੱਚਾ, ਤੇਰਾ ਹੱਥ ਵੇਖ ਦਿੰਨੇ ਆ, ਤੈਨੂੰ ਗੱਲਾਂ ਦੱਸਦੇ ਆ।
ਉਹ ਯਾਰ,
ਤੈਥੋਂ ਕੋ ਮੈਂ ਤੈਥੋਂ ਪੈਸੇ ਨਹੀਂ ਮੰਗਦਾ ਬੱਚਾ।
ਤੇ ਫਾਇਦਾ ਵੀ ਫਿਰ ਕੀ?
ਬਸ ਉਹ ਅਕਾਲ ਪੁਰਖ ਜਿਵੇਂ ਕਰਦਾ ਬੱਚਾ ਜੀ। ਬੱਚਾ, ਲਹਿਰਾਂ ਬਹਿਰਾਂ ਹੋ ਜਾਣੀਆਂ, ਰੰਗ ਭਾਗ ਲੱਗ ਜਾਣਗੇ, ਤੇਰੇ ਘਰੇ ਕੋਈ ਘਾਟਾ ਆ? ਨਾਟ ਗਿਆਰਾਂ ਖੜਾ ਤੇਰਾ।
ਉਹ ਨਾਟ ਗਿਆਰਾਂ ਨਹੀਂ ਬਾਬਾ, ਸੋਨਾ ਲੈ ਕੇ ਆਏ।
ਅੱਛਾ, ਸੋਨਾਲੀਕਾ। ਉਹ ਮੂਸੇ ਵਾਲਾ ਰਾਟ ਗਿਆਰਾਂ ਕਹਿੰਦਾ ਹੁੰਦਾ ਨਾ, ਸਾਡੇ ਵੀ ਯਾਦ ਰਹਿ ਗਿਆ ਵੀ ਨਾਟ ਗਿਆਰਾਂ।
ਤੂੰ ਮੂਸੇ ਵਾਲਾ ਕੀ ਕਰਦਾ ਬਈ?
ਬਸ ਤੁਰਦੇ ਫਿਰਦੇ ਰਹਿੰਦੇ ਆ ਬੱਚਾ। ਮੂਸੇ ਵਾਲਾ ਸਾਡਾ ਫੈਨ ਆ, ਜਦੋਂ ਜਾਂਦੇ ਆ ਸੰਤਾਂ ਨੂੰ ਚਾਹ ਪਾਣੀ ਛਕਾਉਂਦਾ, ਲੰਗਰ ਪ੍ਰਸ਼ਾਦੇ ਛਕਾਉਂਦਾ।
ਮੂਸੇ ਵਾਲਾ ਤੇਰਾ ਫੈਨ ਹੈ?
ਬੱਚਾ, ਉਹਦੀ ਮਾਇਆ, ਸੰਤਾਂ ਦੀ ਮਾਇਆ ਬੱਚਾ। ਸਾਡਾ ਤਾਂ ਗੁਰਦਾਸ ਮਾਨ ਵੀ ਫੈਨ ਰਿਹਾ।
ਓਏ ਹੋ ਹੋ।
ਫਿਰ ਮੰਨਿਆ ਸੰਤਾਂ ਨੂੰ।
ਉਹ ਬਾਬਾ ਗੱਲ ਸੁਣ, ਮੇਰਾ ਤਾਂ ਵਿਸ਼ਵਾਸ ਹੀ ਉੱਠ ਗਿਆ ਸਾਧਾਂ ਤੋਂ। ਜਿਹੜਾ ਚੋਲਾ ਪਾਇਆ ਹੁੰਦਾ ਨਾ, ਉਹੀ ਪਖੰਡੀ ਨਿਕਲਦਾ। ਪਰ ਮੈਂ ਤੈਨੂੰ ਦੱਸਾਂ, ਅੱਜ ਲਾਸਟ ਵਾਰ ਤੈਨੂੰ ਵੀ ਦੇਖ ਲੈਣਾ, ਠੀਕ ਹੈ?
ਹਾਂ, ਇਹ ਚੋਲਾ ਬੱਚਾ ਚੋਰਾਂ ਦੇ ਵੀ ਪਾਇਆ ਤੇ ਸਾਧਾਂ ਦੇ ਵੀ ਪਾਇਆ ਬਾਣਾ।
ਚੱਲ ਆ ਜਾ, ਬਹਿ ਜਾ। ਉਹ ਉਹ ਮੰਨਦਾ ਮੈਂ, ਮੰਨਦਾ ਇਸ ਗੱਲ ਨੂੰ, ਪਰ ਆ ਜਾ।
ਚੱਲ ਫਿਰ ਤੈਨੂੰ ਮਨਾਈਏ, ਆ ਜਾ।
ਤੂੰ ਹੱਥ ਫੇਰ ਵੇਖੀ, ਪਹਿਲਾਂ ਥੋੜੀ ਚਾਹ ਪੀ ਲੈ। ਹੂੰ।
ਚਲੋ ਚਾਹ ਛਕ ਲੈਨੇ ਆ ਬੱਚਾ।
ਹੋਰ ਉਹ ਵੀ ਤੂੰ ਆਖੇ ਮੂਸੇ ਵਾਲੇ ਨਾਲ ਆਉਣ ਜਾਣਾ।
ਬੱਚਾ ਸਾਡਾ ਸਾਰੇ ਸਾਡਾ ਗੁੱਗੂ ਗਿੱਲ ਵੀ ਆਉਣ ਜਾਣਾ ਬੱਚਾ, ਉਹ ਵੀ ਸਾਡਾ ਫੈਨ ਹੈ।
ਕਦੇ ਗੱਲ ਫੋਟੋ ਹੀ ਖਿਚਾ ਦੇ ਯਾਰ ਮੇਰੇ ਵਰਗੀ ਦੀ।
ਬੱਚਾ ਸਾਧ ਬਣਨਾ ਬਹੁਤ ਔਖਾ। ਇੱਕ ਗੱਲ ਕਹਾਂ ਬੱਚਾ, ਸੰਤਾਂ ਦੇ ਬਰਾਬਰ ਨਹੀਂ ਬੈਠੀਦਾ ਬੱਚਾ।
ਆ ਲੈ ਬਾਬਾ, ਲੈ ਬਾਬਾ। ਅੱਛਾ ਬਾਬਾ, ਚੱਲ ਥੱਲੇ ਬੈਠ ਜਾਊ ਮੈਂ।
ਹਾਂ ਹਾਂ,
ਚਾਹ ਪੀ ਤੂੰ ਬਾਬਾ, ਬਸ ਫਿਰ ਹੱਥ ਵੇਖ ਤੇ ਮੈਂ ਜਿਹੜੀ ਰਹਿੰਦੀ ਉਹ ਵਾਹੁਣੀ ਹੈ।
ਤੂੰ ਦਿਲ ਦਾ ਬਹੁਤ ਚੰਗਾ, ਦਿਲ ਦਾ ਸਾਫ਼ ਹੈ, ਦਿਲ ਦਾ ਸਾਫ਼ ਹੈ ਬੱਚਾ ਤੂੰ ਦਿਲ ਦਾ।
ਇਹ ਤਾਂ ਬਾਬਾ ਤੇਰੀ ਗੱਲ ਸਹੀ ਹੈ।
ਚਲੋ ਬਹਿ ਕੇ ਚਾਹ ਛਕਦੇ ਆ।
ਆਇਆ ਬਾਬਾ, ਫਿਰ ਇੱਧਰ ਆਇਆ।
ਆਉਣਾ ਬੱਚਾ।
ਆਇਆ, ਮੈਂ ਉੱਠ ਖੜਦਾ। ਲੈ ਬਾਬਾ, ਮੈਂ ਬਹਿ ਗਿਆ ਇੱਧਰ।
ਆਹ
ਹਾਂ, ਕੀ ਕਰਦਾ ਬਾਬਾ?
ਇਹ ਬੱਚਾ ਕੋਈ ਮੈਂ ਮਕੜੀਆਂ ਨਹੀਂ ਫੜਦਾ, ਇਹ ਜਾਪ ਹੁੰਦਾ, ਇਹ ਸੰਤ ਜਾਪ ਕਰਦੇ ਆ ਬੱਚਾ, ਇਹ ਜਾਪ ਹੈ।
ਠੀਕ ਹੈ ਬਾਬਾ। ਬਾਬਾ ਬਸ ਫਿਰ ਤੂੰ ਹੱਥ ਵੇਖ ਤੇ ਮੈਂ ਤੈਨੂੰ ਆਇਆ ਨਾ ਵੀ ਮੇਰੀ ਗੁੱਗੂ ਗਿੱਲ ਨਾਲ ਫੋਟੋ ਜ਼ਰੂਰ ਕਰਾ ਦੇ।
ਜੇ ਤੇਰੀ ਜੱਫੀ ਪਾ ਕੇ ਫੋਟੋ ਕਰਵਾ ਦਈਏ ਮੰਨੇ ਸੰਤਾਂ ਨੂੰ।
ਹਾਂ ਬਾਬਾ, ਜ਼ਰੂਰ, ਬਿਲਕੁਲ ਮੰਨੂਗਾ।
ਆ ਗੁੱਗੂ ਗਿੱਲ ਦੇ ਦੋ ਬੱਚੇ ਆ, ਉਹਨਾਂ ਨੂੰ ਸਰਪੰਚ ਕਿਹਨੇ ਬਣਾਇਆ?
ਹਾਂ, ਕਿਹਨੇ ਬਣਾਇਆ ਬਾਬਾ?
ਦਾਸ ਨੇ ਬੱਚਾ, ਦਾਸ ਨੇ।
ਤੁਸੀਂ ਬਣਾਇਆ ਬਾਬਾ? ਅੱਛਾ।
ਬਸ ਉਹ ਪਰਮਾਤਮਾ ਅੱਗੇ ਅਰਦਾਸ ਕਰੀ ਤੇ ਬਣ ਗਏ। ਸਾਰਾ ਪਰਿਵਾਰ ਸੰਤਾਂ ਨੂੰ ਪੂਰਾ ਚਾਹ ਪਾਣੀ ਪ੍ਰਸ਼ਾਦੇ ਬਿਨਾਂ ਮੁੜਨ ਨਹੀਂ ਦਿੰਦਾ ਜਦੋਂ ਜਾਂਦੇ। ਜਾਂ ਫਿਲਮਾਂ 'ਚ ਚੜ੍ਹਾਈ ਕੀਤੀ ਹੈ ਗੁੱਗੂ ਗਿੱਲ ਨੇ,
ਹਾਂ, ਉਹ ਤਾਂ ਬਾਬਾ ਸਟਾਰ ਆ ਸਾਰਾ ਪੰਜਾਬ ਕੀ ਹਿੰਦੁਸਤਾਨ ਹੀ।
ਉਹਦੇ 'ਚ ਵੀ ਸੰਤਾਂ ਦਾ ਹੱਥ ਹੈ।
ਕਿਵੇਂ
ਬਸ ਅਰਦਾਸਾਂ ਕਰੀ ਦੀਆਂ, ਮੱਥੇ ਤੇ ਤਕਦੀਰਾਂ ਵੇਖ ਕੇ ਦੋ ਚਾਰ ਫਾਰਮੂਲੇ ਦੱਸੇ ਉਹਨੇ ਬਣਾ ਲਏ, ਤੇ ਜੈ ਜੈਕਾਰ ਹੋ ਗਈ।
ਨਾ ਬਾਬਾ?
ਬੱਚਾ ਹੁਣ ਜੇ ਫਿਲਮ ਇੰਡਸਟਰੀ ਦੀ ਪੁੱਛੇਗਾ ਤਾਂ ਸਾਰੀ ਫਿਲਮ ਇੰਡਸਟਰੀ ਤਾਂ ਮੈਨੂੰ ਪਾਲਦੀ ਫਿਰਦੀ ਹੈ।
ਤੇ ਬਾਬਾ ਤੂੰ ਫਿਲਮਾਂ 'ਚ ਕੰਮ ਕਰਨਾ ਸੀ ਫਿਰ
ਬੱਚਾ ਸੰਤਾਂ ਦਾ ਕੰਮ ਨਹੀਂ, ਸਾਡਾ ਕੰਮ ਹੈ ਲੋਕਾਂ ਦੇ ਭਲੇ ਕਰਨੇ। ਬੱਚਾ ਅੱਜ ਤੇਰਾ ਹੁਣ ਖੇਤਾਂ 'ਚ ਚੱਲ ਕੇ ਭਲਾ ਕਰਨਾ, ਸਾਨੂੰ ਕੋਈ ਲਾਲਚ ਨਹੀਂ। ਆ ਹੁਣ ਸਾਡੀ ਧਰਮਿੰਦਰ ਨਾਲ ਪੂਰੀ ਯਾਰੀ ਸੀ, ਇਹ ਤਾਂ ਇਹਦੇ ਮੁੰਡੇ ਨੇ ਚਵਲ ਮਾਰਤੀ ਆ ਸੰਨੀ ਦਿਓਲ ਨੇ।
ਕਿਸਾਨਾਂ ਕਰਕੇ।
ਹਾਂ ਉਹੀ ਤਾਂ ਕਹਿਣਾ ਬੱਚਾ, ਅਸੀਂ ਵੀ ਤਾਂ ਕਿਸਾਨਾਂ ਦੇ ਨਾਲ ਹੀ ਆ ਬੱਚਾ। ਦੋ ਮਣ ਅਨਾਜ ਅਸੀਂ ਕਿਸਾਨਾਂ ਤੋਂ ਲੈਂਦੇ ਆ, ਹੋਰ ਅਸੀਂ ਕੀ ਤੋਂ ਲੈਂਦੇ ਆ?
ਆ ਬਾਬਾ, ਆ ਨਾ ਆ ਫਸਲ ਨਹੀਂ ਹੁੰਦੀ ਹੁਣ ਆਪਣੇ, ਇਹ ਵੀ ਮਾੜਾ ਜਿਹਾ ਕਰੀ ਚੰਗਾ।
ਮੈਂ ਮੈਂ ਨਾ ਮੈਂ ਆਖਿਆ ਸਾਰਾ ਬੇਫਿਕਰ ਹੋ ਜਾ, ਲੈ ਹੱਥ ਵਿਖਾ ਬੱਚਾ ਤੇਰਾ। ਓ ਹੋ ਹੋ ਹੋ, ਜਰਦਾ ਲਾ ਲਾ ਕੇ ਬੱਚਾ ਲਖੀਰਾਂ ਹੀ ਸਾਫ਼ ਕਰ ਛੱਡੀਆਂ।
ਜਰਦਾ ਨਹੀਂ ਬਾਬਾ, ਕਲੀ ਕਰਦੇ ਸੀ ਬਾਗ ਨੂੰ।
ਜਾਂ ਨੂੰ ਹੱਥ ਧੋ ਕੇ ਆ, ਕਰੋਨਾ ਚੱਲਦਾ ਬੱਚਾ, ਹੱਥ ਧੋ ਕੇ।
ਠੀਕ ਹੈ ਬਾਬਾ।
ਉਹਨੇ ਮੈਂ ਯੰਤਰ ਮੰਤਰ ਮਾਰਦਾ ਬੱਚਾ। ਅਲੀ ਕਚੁੰਦਰ ਚੱਕਰ ਚੁੰਦਰ ਅਲੀ ਕਲੁੰਦਰ ਪੁੰਦਰ ਚੁੰਦਰ ਆ ਛੂ ਛੂ ਛੂ।
ਬਾਬਾ, ਆਹ ਕਿਹੜਾ ਜਾਪ ਹੋਇਆ ਅਲੀ ਕਲੁੰਦਰ ਮੁੰਦਰ? ਆ ਕੀ ਸੀ ਇਹ?
ਅਲੀ ਕਲੁੰਦਰ ਛੁੰਦਰ ਮੁੰਦਰ ਛੂ ਛੂ ਛੂ। ਇਹ ਬੱਚਾ ਜੀ ਹਰੀ ਇੱਕ ਜਾਪ ਕਰ ਲੈ ਤਾਂ ਫਿਰ ਸ਼ੰਤ ਨਾ ਬਣ ਜੇ। ਇਹ ਜਾਪ ਤੈਨੂੰ ਵੀ ਕਰਨਾ ਪੈਣਾ।
ਇਹ ਵੀ ਠੀਕ।
ਬੋਲ ਅਲੀ ਕਲੁੰਦਰ ਛੁੰਦਰ ਮੁੰਦਰ ਛੂ ਛੂ ਛੂ।
ਅਲੀ ਕਲੁੰਦਰ ਮੁੰਦਰ, ਅ,
ਅਲੀ ਕਲੁੰਦਰ ਛੁੰਦਰ ਮੁੰਦਰ
ਅਲੀ ਕਲੁੰਦਰ ਚੁੰਦਰ ਮੁੰਦਰ ਫੂ, ਅ- ਅਲੀ ਕਲੁੰਦਰ,
ਛੂ ਛੂ ਛੂ। ਅਲੀ ਕਲੁੰਦਰ ਛੁੰਦਰ ਮੁੰਦਰ ਛੂ ਛੂ ਛੂ।
ਅਲੀ ਕਲੁੰਦਰ ਮੁੰਦਰ ਚੁੰਦਰ ਛੂ ਛੂ ਛੂ।
ਬੱਚਾ ਕਿਉਂ ਜਾਪ ਦੀ ਜੜ ਕੱਢੀ ਜਾਂਦਾ?
ਬਾਬਾ, ਫਿਰ ਨਹੀਂ, ਸਾਡੇ ਹੁਣ ਕੰਮ ਥੋੜਾ ਹੀ ਹੈ।
ਆ ਫਿਰ ਛੋਟੇ ਬਾਦਸ਼ਾਹ ਦੀ ਗੱਲ ਨਹੀਂ
ਪਰ ਮੈਂ ਸੁਣਿਆ ਨਹੀਂ ਬਾਬਾ ਇਹ ਕਦੇ।
ਬੱਚਾ। ਇਹ ਜਾਪ ਹੈ ਨਾ ਜਿਹੜਾ, ਇਹ ਜਾਪਾਂ ਦਾ ਪਿਓ ਹੈ। ਜਿਵੇਂ ਆਪਾਂ ਆਪਣੇ ਕੋਲੇ ਕੁਆਂਟਲ ਦੁੱਧ ਹੈ,
ਹੂੰ
ਕੁਆਂਟਲ ਦੁੱਧ ਆਪਾਂ ਇਕੱਠਾ ਪੀ ਲਈਏ, ਪੀਤਾ ਜਾਊ?
ਨਹੀਂ ਬਾਬਾ।
ਜੋ ਉਹਨੂੰ ਰਿੜਕ ਕੇ ਮਧਾਣੀ ਮਾਰ ਕੇ ਉਹਦਾ ਇੰਨਾ ਕੁ ਮੱਖਣ ਨਹੀਂ ਤਾਂ ਇਹਦਾ, ਇਹ ਮੱਖਣ ਹੈ ਉਹਦਾ, ਸਮਝ ਤਾਂ ਗਿਆ ਹੀ ਹੋਵੇਗਾ।
ਅੱਛਾ ਅੱਛਾ।
ਅਲੀ ਕਲੁੰਦਰ ਝੁੰਦਰ ਮੁੰਦਰ ਛੋ ਛੋ ਛੋ। ਨਾ ਬੱਚਾ ਤੇਰਾ ਹੱਥ ਵੇਖੀਏ, ਸਾਫ਼ ਕਰ ਲਿਆ
ਹਾਂ ਬਾਬਾ,
ਬੱਚਾ? ਦਿਲ ਦਾ ਸਾਫ਼ ਹੈ,
ਹਾਂ ਬਾਬਾ, ਸਹੀ ਗੱਲ ਹੈ।
ਕਿਸੇ ਦਾ ਮਾੜਾ ਨਹੀਂ ਸੋਚਦਾ,
ਨਹੀਂ ਸੋਚਿਆ ਬਾਬਾ,
ਕਦੇ ਕਿਸੇ ਦਾ ਮਾੜਾ ਨਹੀਂ ਕਰਿਆ।
ਨਹੀਂ ਕੀਤਾ।
ਘਰੋਂ ਆਇਆ ਕਿਸੇ ਨੂੰ ਭੁੱਖਾ ਨਹੀਂ ਤੋਰਿਆ ਬੱਚਾ। ਬਿਮਾਰੀਆਂ ਨੇ ਦੱਬ ਛੱਡਿਆ,
ਠੀਕ ਹੈ ਬਾਬਾ, ਸਹੀ ਗੱਲ ਹੈ।
ਲੱਤ ਦੱਬਦਾ ਬਾਂਹ ਖੜੀ, ਬਾਂਹ ਦੱਬਦਾ ਲੱਤ ਖੜੀ।
ਹਾਂ, ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਬਿਮਾਰੀ ਦਾ ਬਾਬਾ, ਇਹ ਗੱਲ ਤੇਰੀ ਸੱਚੀ ਹੈ।
ਫਸਲ ਬਹੁਤ ਹੁੰਦੀ ਹੈ,
ਹੂੰ ਪਰ ਪੈਸਾ ਨਹੀਂ ਟਿਕਦਾ ਬਾਬਾ ਜਮੇ।
ਪੈਸਾ ਘਰੇ ਵੀ ਬਹੁਤ ਆਉਂਦਾ ਪਰ ਖੜਦਾ ਨਹੀਂ।
ਨਹੀਂ ਖੜਦਾ ਬਾਬਾ।
ਇੱਥੇ ਕਿਰਪਾ ਰੁਕੀ ਪਈ ਹੈ।
ਬਾਬਾ, ਹੱਲ ਦੱਸ ਫਿਰ।
ਹੱਲ ਬੱਚਾ ਅਲੀ ਕਲੁੰਦਰ ਚੁੰਦਰ ਮੁੰਦਰ ਛੂ ਛੂ ਛੂ। ਘਰ ਦੇ ਵਿੱਚ ਬੱਚਾ ਸਭ ਤੋਂ ਵੱਡਾ ਨੋਟ ਕਿਹੜਾ ਤੇਰੇ ਕੋਲ ਜਾਂ ਜੇਬ ਦੇ ਵਿੱਚ? ਕਰਤਾ ਹੁਣ ਕਿੱਥੇ ਹੈ?
ਦੇਖਦਾ ਬਾਬਾ, ਪੰਜ ਸੌ ਦਾ ਬਾਬਾ। ਨਹੀਂ ਤੂੰ ਵਾਲੇ ਬਾਬਾ ਕਿ ਪੈਸਾ ਨਹੀਂ ਲੈਣਾ ਮੈਂ ਤਾਂ।
ਮੈਂ ਨਹੀਂ ਲੈ ਕੇ ਜਾਣਾ ਬੱਚਾ, ਮੈਂ ਨਹੀਂ ਲੈ ਕੇ ਜਾਣਾ।
ਅੱਛਾ
ਤੇਰਾ ਨੋਟ ਤੈਨੂੰ ਵਾਪਸ, ਮੈਨੂੰ ਕੋਈ ਲਾਲਚ ਨਹੀਂ ਬੱਚਾ। ਦੇਖ ਤੈਥੋਂ ਚਾਟਾ ਹੀ ਛਕ ਲੈ, ਰੋਟੀ ਛਕ ਲੈ, ਪ੍ਰਸ਼ਾਦਾ ਪਾਣੀ ਹੋ ਗਿਆ ਬਸ, ਪੇਟ ਪੂਜਾ ਸੌਂ ਜਾਂਗੇ ਜਾ ਪਹਾੜਾਂ 'ਚ ਰਹਿੰਦੇ ਆ।
ਠੀਕ ਹੈ ਬਾਬਾ, ਠੀਕ। ਵੀਰੇ ਦਾ ਕੀ ਕਰਨਾ ਬਾਬਾ
ਤੈਨੂੰ ਪਾ ਕਰਕੇ ਦਿੰਦਾ ਬੱਚਾ ਇਹਨੇ।
ਇਸ ਤੇ?
ਹਾਂ,
ਹਾਂ
ਪੰਜ ਸੌ ਦਾ ਨੋਟ ਹੈ ਬੱਚਾ।
ਓਹੋ, ਤੇਰੇ ਪੈਸਿਆਂ ਤੇ ਕਿਸੇ ਨੇ ਬਹੁਤ ਵੱਡਾ ਗਰਾਉ ਕਰ ਖੜਾ ਕਰ ਛੱਡਿਆ ਬੱਚਾ।
ਕੌਣ ਹੋ ਸਕਦਾ ਬਾਬਾ?
ਆਪ ਦਾ ਹੀ ਹੁੰਦਾ ਬੱਚਾ। ਹਟ ਹਟ, ਅਲੀ ਕਲੁੰਦਰ ਛੁੰਦਰ ਮੁੰਦਰ ਛੂ ਛੂ ਛੂ, ਅਲੀ ਕਲੁੰਦਰ ਛੁੰਦਰ ਮੁੰਦਰ ਛੂ ਛੂ ਛੂ।
ਕਿੱਧਰ ਗਿਆ ਬਾਬਾ?
ਉਹ ਸ਼ਾਬੋ ਦੀ ਮਾਇਆ, ਨੋਟ ਬਾਰੇ ਨਾ ਸੋਚ।
ਫਿਰ ਬਾਬਾ ਉਹ ਕਿੱਧਰ ਗਿਆ ਫਿਰ?
ਤੂੰ ਉਹਦੇ ਬਾਰੇ ਤਾਂ ਸੋਚ ਹੀ ਨਾ।
ਕਿੱਥੇ ਮਿਲੂ ਮੇਰੇ ਮੈਨੂੰ ਉਹ?
ਜਦੋਂ ਘਰੇ ਜਾਵੇਂਗਾ ਨਾ, ਤੇਰੇ ਸੰਦੂਕ 'ਚ ਪਏ ਹੋਣਗੇ।
ਸੰਦੂਕ ਚ ਪਏ ਹੋਣਗੇ?
ਹਾਂ,
ਕਮਾਲ ਦੀ ਗੱਲ ਆ ਬਾਬਾ।
ਆਹੀ ਤਾਂ ਮਾਇਆ।
ਫਿਰ ਭਲਾ ਹੋ ਗਿਆ ਬਾਬਾ?
ਹਾਂ, ਕੋਈ ਬੱਚਾ ਮੈਂ ਤੇਥੋਂ ਠੱਗ ਕੇ ਤਾਂ ਨਹੀਂ ਕੁਛ ਲੱਗਿਆ।
ਐਂ ਕਰੇ ਤੇ ਬਾਬਾ ਘਰੇ ਜਾ ਵੜਦੇ ਆ।
ਬੱਚਾ, ਸ਼ਾਂਤਾ ਨਾਲ ਜਦਾਈ ਨਹੀਂ ਕਰੀਦੀ ਹੁੰਦੀ ਹੈ, ਜਾ ਵੜਦੇ ਐ, ਤੇਰਾ ਫਾਇਦਾ ਕਰਿਆ। ਹੁਣ ਸ਼ੰਤ ਚੱਲੇ ਐ ਬੱਚਾ।
ਹਾਂ,
ਸ਼ੰਤਾਂ ਦੇ ਬਰਾਬਰ ਨਹੀਂ ਬੈਠੀਦਾ, ਮਰਿਆਦਾ ਭੰਗ ਹੋ ਜਾਂਦੀ ਹੈ।
ਹੁਣ ਤਾਂ ਮੈਂ ਹਿੱਕ ਤੇ ਵੀ ਬੈਠੂ। ਮੈਨੂੰ ਝੋਲਾ ਵਿਖਾ, ਇਹਦੇ ਚ ਕੀ ਹੈ?
ਇਹਦੇ 'ਚ ਕੁਛ ਨਹੀਂ ਬੱਚਾ।
ਬੰਦਿਆਂ ਵਾਂਗੂ ਝੋਲਾ ਵਿਖਾ ਦੇ, ਨਹੀਂ ਖਿਲਾਰ ਦੂੰ ਮੈਂ ਤੈਨੂੰ ਦੱਸਾਂ।
ਇਹਦੇ ਚ ਤਾਂ ਬੱਚਾ ਪਹਾੜਾਂ 'ਚ ਜਾਈਦਾ, ਜੜੀ ਬੂਟੀ, ਕੋਮਲ ਜੜੀ ਬੂਟੀ ਹੈ ਬੱਚਾ, ਕੋਮਲ।
ਤੂੰ ਮੈਨੂੰ ਝੋਲਾ ਵਿਖਾ,
ਬੱਚਾ ਚੌੜ ਨਹੀਂ ਕਰੀਦੀ, ਛੰਤ ਜਾਂਦੇ ਆ
ਝੋਲਾ ਵਿਖਾ ਤੂੰ। ਬੈਠ।
ਬੱਚਾ।
ਹੱਥਾਂ ਦੇਖਿਆ ਸੀ ਨਾ, ਇਹ ਹੁਣ ਬੂਥੇ ਤੇ ਹੀ ਪਊਗਾ, ਸੁਣ ਗਿਆ?
ਹਾਂ, ਤੂੰ ਰੰਗ ਦੇਂਗਾ ਹੈ
ਹਾਂ, ਬੂਥਾ ਰੰਗ ਦੂੰ ਮੈਂ ਤੇਰਾ।
ਬੱਚਾ, ਮੈਂ ਮਿਹਨਤਾਂ ਜਾਣ ਦੇ ਮੈਨੂੰ
ਤੂੰ ਝੋਲਾ ਵਿਖਾ, ਝੋਲਾ ਵਿਖਾ ਮੈਨੂੰ, ਮੇਰੇ ਵਹਿਮ ਦੂਰ ਕਰਨ ਦੇ।
ਬੱਚਾ। ਇਹਦੇ ਚ ਜੜੀ ਬੂਟੀ ਆ,
ਮੈਂ ਤੇਰੀ ਜੜੀ ਬੂਟੀ ਪੱਟ ਦੂੰਗਾ, ਮੈਂ ਤੈਨੂੰ ਦੱਸਾਂ। ਆ ਕਿੱਥੋਂ ਆ ਗਿਆ?
ਇਹ ਮੇਰੇ ਆ ਬੱਚਾ, ਜੜੀ ਬੂਟੀ ਚ ਰੱਖੇ ਸੀ ਬੱਚਾ।
ਆ ਵੇਖ ਨੰਬਰ ਦੇਖ, ਪੰਜ ਸੌ ਬਿਆਲੀ ਸੱਤ ਸੌ ਚੌਂਤੀ। ਬੇਵਕੂਫ ਬਣਾਉਣਾ
ਇਹ ਫਿਰ ਇੱਥੇ ਕਿਵੇਂ ਆ ਗਏ ਬੱਚਾ? ਓਏ ਕੁਦਰਤ ਹੈ ਬੱਚਾ, ਮੈਂ ਕੋਈ ਠੱਗ ਨਹੀਂ ਬੱਚਾ।
ਬੰਦਿਆਂ ਨੂੰ ਦੱਸ ਮੈਨੂੰ,
ਬੱਚਾ ਨਾ ਨਾ ਬੱਚਾ, ਨਾ ਨਾ ਬੱਚਾ, ਨਾ ਬੱਚਾ, ਨਾ ਬੱਚਾ, ਨਾ ਬੱਚਾ।
ਸਾਲਾ ਲੰਡੇ ਸਾਂਧਿਆ ਤੂੰ ਦੱਸ ਮੈਨੂੰ,
ਹਾਂ ਬੱਚਾ, ਦੱਸ ਕੀ ਪੁੱਛਣਾ?
ਗੁੱਗੂ ਗਿੱਲ ਨੂੰ ਤੂੰ ਚੱਲਣ ਲਾਇਆ ਫਿਲਮਾਂ 'ਚ?
ਗੂਗਲ ਕਹਤਾ ਤੈਨੂੰ ਸੱਚੀ ਦੱਸਾਂ ਬੱਚਾ, ਇੱਕ ਵਾਰੀ ਮਨ ਦਾ ਕੁੱਕੜ ਚੱਕ ਲਿਆ ਸ਼ਾ।
ਹੂੰ।
ਉਹਨਾਂ ਨੇ ਛਿੱਤਰ ਫੇਰਿਆ, ਮੈਂ ਮੁੜ ਕੇ ਘਰੇ ਨਹੀਂ ਗਿਆ ਉਹਨਾਂ ਦੇ। ਸਵਾਦ ਬਹੁਤ ਬੜਾ।
ਹਾਂ, ਹੋਰ ਕਿਹੜੇ ਕਿਹੜੇ ਚੱਲੇ ਤੇਰੇ? ਮੂਸੇ ਵਾਲਾ ਤੇਰਾ ਚੱਲਾ?
ਨਾ ਬੱਚਾ, ਮੈਂ ਮੁੱਛੇ ਨੂੰ ਤਾਂ ਜਾਣਦਾ ਹੀ ਨਹੀਂ। ਉਹ ਤਾਂ ਨਾਂ ਲੈ ਦਿੰਦੇ ਆ ਬੱਚਾ ਲੋਕਾਂ ਨੂੰ ਠੱਗਣ ਦੇ ਮਾਰੇ।
ਤੇ ਹੁਣ ਪੈਸੇ ਦੱਸ ਕਿੰਨੇ ਅੱਜ ਦੇ? ਅੱਜ ਕਿੰਨੇ ਕੁ ਠੱਗੇ ਤੂੰ, ਦੱਸ।
ਨਾ ਨਾ ਬੱਚਾ, ਮੈਂ ਤਾਂ ਫਿਲਮ ਇੰਡਸਟਰੀ ਚ ਗਿਆ ਕਿਤੇ ਨਹੀਂ।
ਤੂੰ ਜੇਬ ਵਿਖਾ ਮੈਨੂੰ।
ਨਹੀਂ ਬੱਚਾ, ਕੁਛ ਨਹੀਂ, ਕਾਗਜ਼ ਪੱਲਾ ਬੱਚਾ।
ਇੰਡਸਟਰੀ ਵਿੱਚ ਕੀ ਕਰਦਾ ਹੈ?
ਆ ਫਿਲਮ ਇੰਡਸਟਰੀ ਦੀ ਗੱਲ ਕਰਦਾ ਬੱਚਾ।
ਹੂੰ, ਕਿੰਨੇ ਕੁ ਜਾਣਦੇ ਤੈਨੂੰ?
ਮੈਂ ਤੈਨੂੰ ਬੱਚਾ ਜਾਣ ਦਿੱਤਾ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਸੀ ਪਾ ਦੇ ਫਿਰਦੇ ਆ ਸਾਰੇ ਮੇਰੇ ਵਾਰਤਾ ਏ ਭਰਾਵਾ, ਕੋਈ ਸਾਥ ਦੂਧ ਨਹੀਂ।
ਦੱਸ ਦੱਸ।
ਮੈਂ ਮੈਂ ਤਾਂ ਮੈਂ ਕਹਿੰਦਾ ਮੇਰਾ ਤੂੰ ਹੀ ਕਿਹੜਾ ਵੱਡਾ ਬਾਈ ਵੜ ਕੇ ਮੈਂ ਮਰ ਜੂਗਾ ਏ।
ਪੈਸੇ ਕੱਟ ਕਿੰਨੇ ਅੱਜ ਦੇ?
ਕਿਤੇ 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 ਮਾਰ ਦੇਗਾ ਯਾਰ ਬਾਈ ਯਾਰ ਇਹ ਕਰਦਾ।
ਸਾਲਿਆ ਮੇਰਿਆ, ਆ ਅੱਜ ਦੀ ਕਮਾਈ ਆ ਓਏ?
ਅੱਜ ਦੀ ਹੈ ਬਾਈ ਯਾਰ, ਗਿਆ ਨਾ ਕਰ ਯਾਰ
ਸਾਡੇ ਨਾਲੋਂ ਤਾਂ ਤੁਸੀਂ ਸੌ ਗੁਣਾ ਚੰਗੇ ਹੋ, ਵੀਹ ਵੀਹ ਕਿੱਲਿਆਂ ਵਾਲੇ ਨਾਲ ਵੀ ਜਿਹੜੇ ਲੋਕਾਂ ਨੂੰ।
ਬਾਈ ਵੜ ਕੇ ਬਹੁਤ ਗਿਆ ਯਾਰ।
ਆ ਫੜ ਦੋ ਸੌ, ਤੁਰਦਾ ਹੋ।
ਦੋ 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 ਬਾਈ ਯਾਰ ਕਿਹਦਾ ਦਾ ਬਾਈ ਯਾਰ ਕਰ।
ਆ ਕਿੰਨਾਂ ਦੇ ਘਰੋਂ ਲੈਂਦੇ ਆ? ਕਿੰਨਾਂ ਦੇ ਘਰੋਂ ਆਏ ਨਾ? ਕਿਹੜੇ ਕਿਹੜੇ ਘਰਾਂ ਤੋਂ ਲਿਆਉਣਾ ਤੂੰ?
ਮਾਰੀ ਨਾ ਬਾਈ ਵੜ ਕੇ।
ਕਿੰਨਾਂ ਦੇ ਲਿਆਉਣਾ ਤੂੰ?
ਜੱਟ ਬੁੱਧੀ ਆਉਂਦੀ ਲੋਟ, ਹੋਰ ਬਾਈ ਕੌਣ ਆਉਂਦਾ ਯਾਰ?
ਇਹ ਇਹ ਫਿਰ ਜੱਟਾਂ ਦੇ ਹੀ ਜਾਣਗੇ ਉੱਥੇ ਦਿੱਲੀ।
ਕਿੱਥੇ ਬਾਈ ਬਣ ਕੇ ਯਾਰ?
ਕਿਸਾਨਾਂ ਚ, ਕਿਸਾਨਾਂ ਕੋਲੇ।
ਦੋ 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 ਤੋਰ ਦੇ ਦੇ ਬਾਈ ਬਣ ਕੇ ਯਾਰ, ਬਹੁਤ ਅੱਗੇ ਟੱਕਿਆ ਬਾਈ।
ਨਾ, ਤੁਰਦਾ ਹੋ, ਤੁਰ ਤੁਰ ਤੁਰਦਾ ਹੋ।
ਕਾਲੀ ਕਲੂੰਦਰ
ਆ ਤੇਰੀ ਗਲੀ ਕਦੋਂ ਅੰਦਰ ਕਿੱਧਰ ਗਈ ਹੁਣ?
ਚੂ ਚੂ
ਅਰੇ ਤੇਰੇ
ਬਾਈ ਯਾਰ, ਝੋਲਾ ਦੇ ਦੇ ਤੇ ਪਿਆ ਸੀ
ਤੁਰਦਾ ਹੋ ਸਾਲਾ, ਕਿ ਸੱਦਾ ਲੋਕਾਂ ਨੂੰ।
ਬਾਈ ਬਣ ਕੇ, ਮਾਫ ਕਰ ਦੋ ਯਾਰ। ਯਾਰ ਤੁਸੀਂ ਵਿਸ਼ਵਾਸ ਕਰਦੇ ਆ ਸਾਡੇ ਤੇ, ਸਾਡਾ ਕੀ ਕਸੂਰ ਆ? ਠੱਗਾਂਗੇ ਤਾਂ ਵਿਸ਼ਵਾਸ ਕਰਦੇ ਆ ਤੁਸੀਂ।